ਬੋਲ ਸ੍ਰੀ ਚੰਦਰ ਭਗਵਾਨ ਕੀ ਜੈ। ਕਲ ਯੁਗ ਤਾਰਨ ਆ ਗਏ, ਬਰਮਾ ਵਿਸ਼ਨ ਮਹੇਸ਼। ਨਾਨਕ ਸ਼੍ਰੀ ਚੰਦ ਲక్ష్ਮੀ, ਤਾਰ ਤਰਾ ਪਰਪੇਸ, ਤਾਰ ਤਰਾ ਪਰਪੇਸ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਜੈ ਸ਼੍ਰੀ ਚੰਦਰ ਸ਼੍ਰੀ ਚੰਦਰ ਜੈ ਜੈ, ਜੈ ਗੁਰੂ ਨਾਨਕ ਨਾਨਕ ਜੈ ਜੈ। ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਫੇਰ ਫਰੀਦ ਉਦਾਸੀ ਧਾਰੀ, ਕਰੀ ਤਪੱਸਿਆ ਬਣ ਜਾ ਭਾਰੀ। ਛੋੜ ਦਿਆ ਸਭ ਅੰਨ ਭੰਡਾਰ, ਪੱਤਰੋਂ ਕਾ ਕਰੇ ਭਗਤ ਆਹਾਰ। ਬਾਰਾਂ ਬਰਸ ਫੇਰ ਕਰ ਆਏ, ਮਾਂ ਮਰੀਅਮ ਕੋ ਹਾਲ ਸੁਣਾਏ। ਨਹੀਂ ਅੰਨ ਮੈਂ ਮਾਤਾ ਖਾਇਆ, ਪੇੜ ਪੱਤਰ ਖਾ ਭਗਤ ਲੰਘਾਇਆ। ਦੋਹਰਾ। ਮਰੀਅਮ ਮਾਤ ਫਰੀਦ ਕੋ ਜਟ ਲਟ ਪੁੱਟ ਸਮਝਾਏ। ਪੇੜ ਦੁਖੀ ਤੁਮ ਪੁੱਤ ਕੀਏ, ਕਟ ਪਤ ਜਿਨ ਕੇ ਖਾਏ। ਚੌਪਈ। ਫਰੀਦ ਕਹੇ ਸੁਣ ਮਾਤ ਪਿਆਰੀ, ਅੰਨ ਛੋੜ ਹੁਆ ਪੌਣਾ ਹਾਰੀ। ਮਰੀਅਮ ਸੁਣ ਕਰ ਸੌਟੀ ਲਾਵੈ, ਲਟ ਪੁੱਟੀ ਸੁਤ ਦੁੱਖ ਮਨਾਵੈ। ਕਹੇ ਮਰੀਆ ਕਹੇ ਮਈਆ ਤੁਮ ਪੱਤਰ ਖਾਏ, ਪੇੜ ਦੋਸ਼ੇ ਆਪ ਸਤਾਏ। ਲੇਖਾ ਆਪ ਕੋ ਦੇਣਾ ਪੈਣਾ, ਦੁੱਖ ਦੋਜਕਾਂ ਸਹਿਣਾ ਪੈਣਾ। ਚੌਪਈ। ਕਾਠ ਚਪਾਤੀ ਗਲ ਮੇ ਪਾਏ, ਭੂਖਾ ਰਹਿ ਕੈ ਭਗਤ ਕਰਾਏ। ਹੁਆ ਫਰੀਦ ਪੌਣਾ ਹਾਰੀ, ਮੌਲਾ ਮਿਲਣ ਕੀ ਮਨ ਮੇ ਧਾਰੀ। ਤਨ ਕੋ ਪਿੰਜਰ ਭੂਖ ਬਣਾਏ, ਬਾਝ ਮੁਰਸ਼ਿਦਾ ਮੁਕਤ ਨ ਪਾਏ। ਛੱਤੀ ਬਰਸ ਤਪੱਸਿਆ ਕੀਤੀ, ਬਾਝ ਗੁਰੂ ਕੇ ਐਵੇਂ ਬੀਤੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ।
ਵੇਸਿਆ ਦਾਸੀ ਪੀਟਦੀ, ਫਰੀਦ ਹੁਏ ਬੇਚੈਨ। ਕਿਉ ਅੱਲਾ ਕੋ ਮਾਰਤੀ, ਪੀਰ ਖਲੋ ਕਰ ਕਹਿਣ। ਦੋਹਰਾ। ਦਾਸੀ ਬੜੀ ਕਾਮ ਚੋਰ ਹੈ, ਲੇਹੁ ਪੀਰ ਤੁਮ ਜਾਣ। ਕਾਜਲ ਮੋਟਾ ਨੈਣ ਪਾ, ਕਾਢ ਦੀਏ ਮਮ ਪ੍ਰਾਣ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਏਕ ਵੇਸਿਆ ਬੀਚ ਬਜ਼ਾਰੇ, ਫਰੀਦ ਖਲੋ ਕਰ ਨਜ਼ਰਾਂ ਮਾਰੇ। ਦਾਸੀ ਕੋ ਰਹੀ ਵੇਸਿਆ ਵੇਸਿਆ ਪੀਟ, ਕੋਠੇ ਉੱਪਰ ਰਹੀ ਘਸੀਟ। ਦੇਖ ਫਰੀਦ ਆਵਾਜ਼ ਲਗਾਈ, ਕਿਉ ਦਾਸੀ ਕੋ ਮਾਰਤੀ ਮਾਈ। ਬਾਬੇ ਕੋ ਵੇਸਿਆ ਬਤਲਾਏ, ਕਾਜਲ ਮੋਟਾ ਲੋਚਨ ਪਾਏ। ਚੌਪਈ। ਇੱਕ ਦਿਵਸ ਪੀਰ ਗੋਰੀ ਆਏ, ਖੋਪਰੀ ਵੱਲ ਧਿਆਨ ਲਗਾਏ। ਅੱਲਾ ਤੇਰੇ ਚੋਜ ਨਿਆਰੇ, ਪੰਛੀ ਸੂਏ ਵਿੱਚ ਵਿਚਾਰੇ। ਪੁੱਛਣ ਪੀਰ ਕੌਣਗੇ ਨਾਰੀ, ਲੋਕ ਕਹੇ ਵੇਸਿਆ ਬਦਕਾਰੀ। ਮਰਨਾ ਸੀ ਇਸ ਮਨੋਂ ਭੁਲਾਇਆ, ਐਵੇਂ ਜਨਮ ਅਮੋਲ ਗਵਾਇਆ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਦਾਸੀ ਕਾਜਲ ਪਾ ਦਿਆ, ਮੋਟਾ ਵੇਸਿਆ ਨੈਣ। ਸੂਏ ਪੰਛੀ ਉਸ ਨੇਤਰੀ, ਭਗਤ ਫਰੀਦ ਜੀ ਕਹਿਣ। ਚੌਪਈ। ਦਾਸੀ ਕਾਜਲ ਮੋਟਾ ਪਾਵੈ, ਬਿਸਵਾ ਨੈਣੋਂ ਮੇ ਰੜਕਾਵੈ। ਦਾਸੀ ਕੋ ਇਸ ਵੇਸਵਾ ਪੀਟਾ, ਪਕੜ ਕੇ ਸੋ ਸੇ ਬੁਰਾ ਘਸੀਟਾ। ਉਹੀ ਲੋਚਨ ਗੋਰੀ ਆਏ, ਵਿੱਚ ਆਲਣਾ ਪੰਛੀ ਪਾਏ। ਮਿੱਟੀ ਕਾਗੇ ਜਿਸਮ ਖਿਲਾਉਣਾ, ਮਿੱਟੀ ਇੱਕ ਦਿਨ ਮਿੱਟੀ ਹੋਣਾ। ਦੋਹਰਾ। ਆਏ ਫਰੀਦ ਪੰਜਾਬ ਮੇ, ਮਾਲਵਾ ਸਤਲੁਜ ਪਾਰ। ਕੋਟਕਪੂਰੇ ਆਣ ਕੇ, ਝੋਲੀ ਰੱਖੀ ਉਤਾਰ। ਦੋਹਰਾ। ਚੁੱਕੀ ਝੋਲੀ ਲੜਕਿਆਂ, ਬੈਠੇ ਦੂਰ ਲਜਾਏ। ਗੇਂਦ ਬਣਾਈ ਪਾੜ ਕੇ, ਖੇਲਣ ਟਿੱਲਾ ਲਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਭਗਤ ਪੰਜਾਬ ਏਕ ਦਿਨ ਆਏ, ਕੋਟਕਪੂਰੇ ਚਰਨ ਟਿਕਾਏ। ਉੱਪਰ ਪੇੜ ਟਿਕਾਈ ਝੋਲੀ, ਆਈ ਵਹਾਂ ਲੜਕੋਂ ਕੀ ਟੋਲੀ। ਲੈ ਕਰ ਝੋਲੀ ਗੇਂਦ ਬਣਾਏ, ਖੇਲਣ ਸਾਰੇ ਟਿੱਲਾ ਲਾਏ। ਟਿੱਲਾ ਫਰੀਦ ਮਹਾ ਮਸ਼ਹੂਰ ਹੈ, ਸੰਗਤਾਂ ਆਵਣ ਦੂਰੋਂ ਦੂਰੈ। ਚੌਪਈ। ਮੋਕਲ ਰਾਜਾ ਕਿਲਾ ਬਣਾਏ, ਜਬਰਨ ਪਕੜੇ ਲੋਗ ਲਗਾਏ। ਭਗਤ ਫਰੀਦ ਕੋ ਪਕੜ ਲਿਆਵੈ, ਚਮਤਕਾਰ ਮੌਲਾ ਦਿਖਲਾਵੈ। ਸੀਸ ਕੋ ਬੱਠਲ ਛੂ ਨਾ ਪਾਏ, ਰਾਜਨ ਦੇਖ ਅਚਰਜ ਮਨਾਏ। ਕੰਮ ਕਰਨ ਸੇ ਫਰੀਦ ਹਟਾਏ, ਫਰੀਦਕੋਟ ਫਰੀਦ ਨਾਮ ਰਖਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਰਿੱਧੀਆਂ ਸਿੱਧੀਆਂ ਰੋਕਿਆ, ਫਰੀਦ ਭਗਤ ਕਾ ਰਾਹਾ, ਮਰ ਜੋ ਚਿੜੀਓ ਜੀਵ ਜੋ, ਰਿਹਾ ਸਿੱਧਾਂ ਅਜਮਾਹਾ। ਚੌਪਈ। ਫਰੀਦ ਬੰਦਗੀ ਬਹੁਤ ਕਮਾਈ, ਰਿੱਧਾਂ ਸਿੱਧਾਂ ਰਸਨਾ ਆਈ। ਚਿੜੀਆਂ ਪਰ ਭਗਤੀ ਅਜਮਾਏ, ਮਰ ਜੋ ਚਿੜੀਓ ਕਹੇ ਮਰ ਜਾਏ। ਕਹੇ ਜਿਉਂਦਿਓ ਝਟ ਹੋ ਜਾਣ, ਆਇਆ ਮਨ ਮੇ ਗਰਬ ਗੁਮਾਨ। ਖੁਦੀ ਖੁਦਾ ਕੋ ਮੂਲ ਨ ਪਾਵੈ, ਅੱਲਾ ਜਦੇ ਕਸੌਟੀ ਲਾਵੈ। ਚੌਪਈ। ਭਗਤ ਫਰੀਦ ਕੋ ਲੱਗੀ ਪਿਆਸ, ਆਏ ਚਲ ਕਰ ਕੂਏ ਪਾਸ। ਲੜਕੀ ਕੂਏ ਪਰ ਡੋਲ ਭਰਾਵੈ, ਭਗਤ ਪਾਣੀ ਕੀ ਇੱਛ ਜਤਾਵੈ। ਡੋਲ ਭਰੇ ਲੜਕੀ ਪਰ ਡਾਰੇ, ਖੜੇ ਦੇਖਤੇ ਭਗਤ ਵਿਚਾਰੇ। ਬੋਲੇ ਭਗਤ ਫਰੀਦ ਦੁਬਾਰਾ, ਪਾਣੀ ਪਿਲਾ ਬੀਬਾ ਬਚਨ ਉਚਾਰਾ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਬੋਲਾ ਫੇਰ ਫਰੀਦ ਨੇ, ਪਾਣੀ ਸੁਤਾ ਪਿਲਾ। ਪਿਆਸ ਅਗਨ ਮਨ ਬਲ ਰਹੀ, ਜਲਦੀ ਸ਼ਾਂਤ ਕਰਾ। ਦੋਹਰਾ। ਲੜਕੀ ਕਹੇ ਫਰੀਦ ਕੋ, ਬਾਬਾ ਠਹਿਰ ਜਾ, ਚਿੜੀਆਂ ਮਾਰ ਜਿਵਾਲੇ ਤੂੰ, ਰਹੀ ਮੈਂ ਅੱਗ ਬੁਝਾ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਲੜਕੀ ਆਪਣਾ ਧਿਆਨ ਟਿਕਾਏ, ਪਰ ਪਰ ਢੋਲ ਵਹਾਈ ਜਾਏ। ਦੇਖ ਫਰੀਦ ਕੋ ਗੁੱਸਾ ਆਵੈ, ਪਾਣੀ ਪੀਣੇ ਲਈ ਚਿਲਾਵੈ। ਬਾਬਾ ਅਭੀ ਨ ਪਾਣੀ ਪਿਆਏ, ਚਿੜੀਆਂ ਨਹੀਂ ਜੋ ਮਰ ਜਾਏ। ਕੂਏ ਪਰ ਕਰਾਮਾਤ ਦਿਖਾਲ, ਪਾਣੀ ਖੂਹ ਸੇ ਲਿਓ ਨਿਕਾਲ। ਚੌਪਈ। ਲੜਕੀ ਮਨ ਕੀ ਬਾਤ ਸੁਣਾਏ, ਫਰੀਦ ਹੈਰਾਨ ਅਤੀ ਹੋ ਜਾਏ। ਡੋਲ ਰਹੀ ਕਿਉਂ ਬੀਬਾ ਪਾਣੀ, ਹਮੇਂ ਬਤਾ ਕਿਆ ਅਸਲ ਕਹਾਣੀ। ਘਰੇ ਭੈਣ ਕੇ ਆਗ ਲਗਾਈ, ਪਾਣੀ ਪਾ ਕਰ ਮਸਾਂ ਬੁਝਾਈ। ਅੰਨ ਛੋੜ ਕਰ ਭੁੱਖਾ ਮਰਨਾ, ਨਿਗੁਰਾ ਫਿਰੇ ਮੈਂ ਦਰਸ਼ ਨ ਕਰਨਾ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਲੜਕੀ ਹੈ ਸੱਚ ਬੋਲਦੀ, ਗੁਰੂ ਹਮਾਰਾ ਨਾਹੀ, ਅੱਲਾ ਕੈਸੇ ਮਿਲੇਗਾ, ਮੁਰਸ਼ਿਦ ਦੱਸੇ ਰਾਏ। ਬਾਬਾ ਸ੍ਰੀ ਚੰਦਰ ਕੀ ਜੈ। ਸ਼ੰਕਰ ਸ਼ਰਣਮ। ਚੌਪਈ। ਫਿਰ ਨਿਗੁਰਾ ਲੜਕੀ ਬੋਲੀ, ਫਰੀਦ ਭਗਤ ਕੀ ਆਂਖੇਂ ਖੋਲੀ। ਵਾਪਸ ਪਰਤ ਕਰਾਂ ਕੋ ਜਾਏ, ਮੁਰਸ਼ਿਦ ਵਾਲੀ ਚਿੰਤ ਸਤਾਏ। ਰਾਹ ਮੈਂ ਆਗ ਲਗਾਈ ਦੇਖੀ, ਪਾਣੀ ਨਾਲ ਬੁਝਾਈ ਦੇਖੀ। ਬੀਬੀ ਜੋ ਗੁਰ ਬਚਨ ਉਚਾਰਾ, ਹਮ ਪਰ ਕੀਆ ਪਰ ਉਪਕਾਰਾ। ਚੌਪਈ। ਜੋਬਨ ਬੀਤ ਬੁਢਾਪਾ ਗਾਇਆ, ਨਹੀਂ ਅੱਲਾ ਕਾ ਦਰਸ਼ਨ ਪਾਇਆ। ਲੜਕੀ ਨੇ ਹਮੇਂ ਰਾਹੇ ਪਾਤਾ, ਨਿਗੁਰੇ ਸਾਰਾ ਵਕਤ ਲੰਘਾਤਾ। ਮੁਰਸ਼ਿਦ ਪੂਰਾ ਜੇ ਮਿਲ ਜਾਏ, ਅੱਲਾ ਹਮਕੋ ਗਲੇ ਲਗਾਏ। ਕੁਤਬਦੀਨ ਕਾਕੀ ਗੁਰ ਪੂਰੇ, ਪਰਸੇ ਪਾਪ ਸਰੋ ਸਰੋਜ ਹਜੂਰੇ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ।
ਖ਼ਵਾਜਾ ਕੁਤਬਦੀਨ ਕੋ ਮੁਰਸ਼ਿਦ ਲਿਆ ਬਣਾਏ, ਤਨ ਮਨ ਤਨ ਸੇ ਭਗਤ ਜੀ ਗੁਰ ਕੀ ਸੇਵ ਕਮਾਏ। ਦੋਹਰਾ। ਮੁਰਸ਼ਿਦ ਕਹੇ ਫਰੀਦ ਕੋ ਕਰਨਾ ਮੈਂ ਇਸ਼ਨਾਨ, ਆਗ ਚੁੱਲ੍ਹੇ ਮੈਂ ਬੁਝ ਗਈ ਕੈਸੇ ਆਗ ਜਲਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸੁਰਤ ਸ਼ਬਦ ਗੁਰ ਧਿਆਨ ਟਿਕਾਈ, ਜ਼ਿੰਦਗੀ ਮੁਰਸ਼ਿਦ ਲੇਖੇ ਲਾਈ। ਕਾਕੀ ਭਗਤ ਤੇ ਪੇਪਰ ਪਾਵੈ, ਮੂਸਲ ਧਾਰ ਖੁਦਾ ਮੀਂਹ ਬਰਸਾਵੇ। ਫਰੀਦ ਆਗ ਕੋ ਲੈਣੇ ਜਾਏ, ਬਾਰਸ ਮੇ ਨਾ ਆਗ ਥੇ ਆਏ। ਭਗਤ ਜਾਮਦਾ ਚਾਲੋ ਚਾਲ, ਬੈਠੀ ਬੇਸਾ ਦੀਵਾ ਬਾਲ। ਚੌਪਈ। ਸੀਤ ਮਾਸ ਮੇ ਬਾਰਿਸ਼ ਹੋਏ, ਬਿਸਵਾ ਦਰ ਦਰਜਾ ਭਗਤ ਖਲੋਏ। ਲੈਣੀ ਆਗ ਕਰੇ ਅਰਜੋਈ, ਬਿਨਾ ਸ਼ਰਤ ਕੇ ਆਗ ਨ ਕੋਈ। ਕਹੇ ਫਰੀਦ ਤੁਮ ਸ਼ਰਤ ਬਤਾਵੈ, ਨੈਣ ਨਿਕਾਲ ਮਮ ਚੋਲੀ ਪਾਵੈ। ਨੇਤਰ ਕਾਢ ਭਗਤ ਪਕੜਾਏ, ਬੇਸਿਆ ਆਗ ਦੇ ਵਿਦਾ ਕਰਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਮੁਰਸ਼ਿਦ ਕਹੇ ਫਰੀਦ ਕੋ ਪੱਟੀ ਆਂਖ ਬੰਧਾਏ, ਪੱਟੀ ਖੋਲੀ ਪੀਰ ਜੀ ਆਂਖ ਹਮਾਰੀ ਆਏ। ਦੋਹਰਾ। ਕਹੇ ਖਵਾਜਾ ਭਗਤ ਜੀ ਆਂਖ ਆਪ ਕੀ ਆਏ, ਪੱਟੀ ਖੋਲੋ ਆਂਖ ਸੇ ਫਿਰ ਕੋ ਪੱਟੀ ਬੰਧਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਬਰਸੇ ਮੇ ਹੋਂ ਅਗਨ ਲਿਆਵੈ, ਆਕਰ ਚੂਲਾ ਭਗਤ ਜਲਾਵੈ। ਮੁਰਸ਼ਿਦ ਕੋ ਇਸ਼ਨਾਨ ਕਰਾਏ, ਹੋ ਪ੍ਰਸੰਨ ਖਵਾਜਾ ਜਾਏ। ਫਰੀਦ ਕਹੇ ਆਂਖ ਮੇਰੀ ਆਈ, ਆਈ ਆਂਖ ਤੇ ਪੱਟੀ ਕਾਈ। ਕੁਤਬਦੀਨ ਅੱਲਾ ਕਾ ਪਿਆਰਾ, ਖੋਲ ਪੱਟੀ ਤੱਕ ਅਜਬ ਨਜ਼ਾਰਾ। ਚੌਪਈ। ਕਹੇ ਖਵਾਜਾ ਪੱਟੀ ਉਤਾਰ, ਕਰ ਦੀਆ ਤੇਰੇ ਆਂਖ ਉਪਚਾਰ। ਨਵੀਂ ਆਂਖ ਫਰੀਦ ਕੇ ਆਈ, ਦੇਵੇ ਭਗਤੂ ਸਭ ਦਿਖਾਈ। ਸ਼ਬਦ ਸੁਰਤ ਕੀ ਜੁਗਤ ਸਿਖਾਈ, ਖੁਦਾ ਦਿਸਣ ਕੀ ਆਂਖ ਲਗਾਈ। ਹੁਆ ਫਰੀਦ ਬ੍ਰਹਮ ਗਿਆਨੀ, ਪ੍ਰਗਟ ਹੋਈ ਅੰਮ੍ਰਿਤ ਬਾਣੀ। ਚੌਪਈ। ਭਗਤ ਪਿੰਜਰਾ ਹੁਆ ਸਰੀਰ, ਕਹੇ ਕਾਗਾ ਕੋ ਬੋਲ ਫਕੀਰ। ਹਾਡ ਮਾਸ ਮੇਰਾ ਨੋਚ ਕੇ ਖਾਏ, ਮਤ ਹਮਾਰੀ ਆਂਖ ਚੁਰਾਏ। ਰਾਜ ਰਾਈ ਕਰਨਾ ਯਾਰ ਦੀਦਾਰ, ਕਰੇ ਖਮਾ ਭਵ ਸਿੰਧੋ ਪਾਰ। ਜੀਵਨ ਮੁਕਤੀ ਪਾਈ ਫਰੀਦ, ਸਦਾ ਫਕੀਰਾਂ ਹੋਵੈ ਈਦ। ਚੌਪਈ। ਨਿਜ ਸਰੂਪ ਕਾ ਕਰੋ ਕਰੇ ਦੀਦਾਰੇ, ਭਗਤ ਕਰੀ ਚੋ ਮੰਜ਼ਲ ਪਾਰੇ। ਕੰਤ ਮਨਾਣਾ ਸਿੱਖਾ ਚੱਜ, ਦੇਖ ਕੇ ਵਲਾ ਮਨ ਕਰਤਾ ਹੱਜ। ਅੱਲਾ ਹੂੰ ਸੁਣਤ ਓੰਕਾਰ, ਪੀਰ ਕੁੱਲੀ ਵਸੇ ਅੱਲਾ ਯਾਰ। ਮਰੀਅਮ ਮਾਤਾ ਜਗਤ ਕਹਾਈ, ਢਾਈ ਮਾਤ ਕਥਾ ਸ੍ਰੀ ਚੰਦਰ ਗਾਈ। ਭਗਤਾ ਕੋ ਅਮੀ ਕਥਾ ਸੁਣਾਈ, ਪ੍ਰੇਮ ਨੇ ਸ੍ਰੀ ਚੰਦਰਾਇਣ ਲਿਖਾਈ। ਬਾਬਾ ਸ੍ਰੀ ਚੰਦਰ ਕੀ ਜੈ। ਸ਼ੰਕਰ ਗਰੀਬੀ ਦੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ। ਮਾਨ ਸਰੋਵਰ ਪ੍ਰਿਆਗ ਮੇ ਹੰਸ ਸਰੋਤਾ ਆਏ, ਸ਼ਿਵ ਸਰੂਪ ਸ੍ਰੀ ਚੰਦਰ ਜੀ ਅੰਮ੍ਰਿਤ ਕਥਾ ਸੁਣਾਏ। ਦੋਹਰਾ। ਸਰਬਣ ਕੀਰਤਨ ਸਿਮਰਣਾ ਬਾ ਸੇਵਣ ਮੁਰਾਰ, ਪੂਜਾ ਸੇਵਾ ਅਰਚਨਾ ਮੈਤਰੀ ਨਾਮ ਸ਼ਿਕਾਰ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਨਾਮ ਪ੍ਰਭੂ ਕਾ ਸਿਮਰਨਾ, ਨਾਮ ਗੋਬਿੰਦ ਦਾਤਾਰ, ਨਵਦਾ ਭਗਤੀ ਕੀਜੀਏ ਸਰਗੁਣ ਪ੍ਰਭੂ ਅਵਤਾਰ। ਦੋਹਰਾ। ਪ੍ਰਥਮ ਭਗਤੀ ਪਤ ਸੁਣੋ, ਸੁਣੀ ਜੋ ਗੌਰੀ ਮਾਏ, ਮਾਨ ਸਰੋਵਰ ਪਰ ਸ਼ੰਭੂ ਅੰਮ੍ਰਿਤ ਕਥਾ ਸੁਣਾਏ। ਬਾਬਾ ਸ੍ਰੀ ਚੰਦਰ ਕੀ ਜੈ। ਕਵਿਤ। ਸ਼ਿਵ ਪਾਰਵਤੀ ਜਹਾਂ ਰਹਤੇ ਹੈ ਕੈਲਾਸ਼ ਪਰ, ਵਹਾਂ ਅਵਧੂਤ ਮਾਨ ਸਰੋਵਰ ਵਿਖਿਆਤ ਹੈ। ਰਾਜ ਘਾਟ ਪਨ ਘਾਟ ਗਊ ਘਾਟ ਤੀਨ ਵਾਹੀ, ਚੌਥੀ ਪੰਚਾਇਤੀ ਕਰਮ ਘਾਟ ਵੀ ਬੁਲਾਤ ਹੈ। ਸੀਤ ਨੀਲ ਅਮੀ ਜਲ ਨੀਲ ਮਾ ਗਗਨ ਜੈਸੀ, ਨੀਲ ਲਾਲ ਪਦਮ ਕੇ ਸੁਪਨ ਸੁਹਾਤ ਹੈ। ਰਿਸ਼ੀ ਮੁਨੀ ਪਰਮਹੰਸ ਕਰਨ ਤਪੱਸਿਆ ਤਟ, ਹੰਸਾਂ ਕੀ ਤਾਰੀ ਪਾਰੀ ਸੋਭਾ ਕੋ ਬੜਾਤ ਗਏ। ਚੌਪਈ। ਸ੍ਰੀ ਚੰਦਰ ਪ੍ਰਵਚਨ ਸੁਣਾਵੈ, ਪ੍ਰਥਮ ਗਾ ਸ਼ਿਵ ਮੰਗਲ ਗਾਵੈ। ਗੰਗ ਤ੍ਰਿਵੈਣੀ ਲਾ ਕਰ ਗੋਤੇ, ਆਵਤ ਧੂਣੇ ਚੱਲ ਸਰੋਤੇ। ਧੂਣੇ ਪ੍ਰਗਟ ਹੁਆ ਪਾਰੀ, ਹੋਏ ਹਰਸ਼ ਪਉ ਪਰਸ ਮੁਰਾ ਪੁਰਾਰੀ। ਜਤੀ ਚਰਨ ਕਰ ਭਗਤ ਆਦੇਸ਼, ਨਵਦਾ ਭਗਤੀ ਕਰੇ ਉਪਦੇਸ਼। ਚੌਪਈ। ਸ਼੍ਰੀ ਚੰਦਰ ਜੀ ਸੁਣ ਹਰਸਾਏ, ਨਵਦਾ ਭਗਤੀ ਕਥਾ ਸੁਣਾਏ। ਪ੍ਰਥਮ ਸਰਵਣ ਭਗਤੀ ਗਾਈ, ਮਾਂ ਗੌਰੀ ਕੋ ਸ਼ਿਵ ਸੁਣਾਈ। ਮਾਨ ਸਰੋਵਰ ਚਾਰ ਦਿਸ਼ਾਏਂ, ਪੂਰਬ ਦਿਸ਼ਾ ਰਾਜ ਘਾਟ ਬਤਾਏ। ਰਾਜ ਘਾਟ ਸਰ ਤੀਰ ਮਾ ਆਈ, ਅਮੀ ਕਥਾ ਸ਼ੁਰੂ ਸਿਵਾ ਕਰਾਈ। ਦੋਹਰਾ। ਨੀਂਦਰ ਕੇਰੀ ਗੌਰ ਜਾਂ, ਸ਼ੰਭੂ ਕਥਾ ਸੁਣਾਣ। ਬੈਠੇ ਸੁਖ ਬ੍ਰਿਕਸ਼ ਤੇ, ਸਤ ਸਤ ਵਚਨ ਅਲਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਅਮਰ ਕਥਾ ਮਹਾਦੇਵ ਸੁਣਾਏ, ਗਿਰੀ ਸੁਤਾ ਸੁਣ ਧਿਆਨ ਲਗਾਏ। ਕੇਰੀ ਗੌਰ ਜਾਂ ਨੀਂਦਰ ਆਣ, ਸੂਆ ਪਰਾ ਹੁੰਗਾਰਾ ਜਾਣ।
ਸੁਬਹ ਹੁਈ ਸ਼ਿਵ ਨਜ਼ਰ ਦੁੜਾਈ, ਉਮਾ ਸੋਈ ਦੀ ਦਿਖਾਈ। ਸੁਣੀ ਕਥਾ ਸੁਖ ਅਮਰ ਹੁਆ, ਮਾਰਨ ਦੌੜੇ ਸ਼ੰਕਰ ਸੂਆ। ਚੌਪਈ। ਸ਼ੰਕਰ ਸੂਆ ਮਾਰਨ ਭਾਗੇ, ਤੋਤਾ ਉੜਾ ਸ਼ਿਵ ਆਗੇ ਆਗੇ। ਬਿਆਸ ਭਾਰੀਆ ਦਈ ਦਿਖਾਈ, ਸੁਖ ਗਰਭ ਮੈਂ ਜਾ ਕੁਸ ਜਾਈ। ਬਿਆਸ ਦੁਆਰੇ ਬੈਠੇ ਸ਼ੰਭੂ, ਬਰਸ ਬਾਰਾਂ ਕੇ ਗਾਡੇ ਤੰਬੂ। ਬਰਮਾ ਵਿਸ਼ਨ ਕਹੇ ਸ਼ਿਵ ਸੁਆਮੀ, ਅਮਰ ਹੁਆ ਸੋ ਬ੍ਰਹਮ ਗਿਆਨੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਬਿਆਸ ਭਾਰੀਆ ਉਦਰ ਮੈਂ, ਸੁਖ ਡਰ ਕਰ ਕੁਸ ਜਾਏ। ਸ਼ੰਕਰ ਦੌੜੇ ਮਾਰਨੇ, ਬਰਮਾ ਵਿਸ਼ਨ ਸਮਝਾਏ। ਦੋਹਰਾ। ਅਮਰ ਕਥਾ ਸੁਖ ਸੁਣ ਲਈ, ਹੁਆ ਅਮਰ ਸੰਸਾਰ। ਨਹੀਂ ਮਾਰਿਆ ਮਰੇਗਾ, ਸ਼ੰਕਰ ਕ੍ਰੋਧ ਨਿਵਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਬਿਆਸ ਦੇਵ ਨੇ ਕਰੀ ਪੁਕਾਰ, ਆਗੇ ਵਿਸ਼ਨੂੰ ਰਚਨਹਾਰ। ਦੋਹਾਂ ਨੇ ਭੋਲਾ ਸਮਝਾਇਆ, ਆਸੂ ਸ਼ਿਵ ਅਮਰ ਕਰਾਇਆ। ਦਿਓ ਅਸੀਸ ਸੋ ਬਾਹਰ ਆਏ, ਬਿਆਸ ਆਪਣਾ ਪੂਤ ਬਣਾਏ। ਕਰਿ ਬਖਸ਼ੀਸ ਸੂਆ ਤ੍ਰਿਦੇਵ, ਪ੍ਰਗਟ ਹੁਏ ਰਿਸ਼ੀ ਸੁਖਦੇਵ। ਚੌਪਈ। ਜਨਮ ਮਨੁੱਸ਼ਾ ਤੋਤਾ ਪਾਵੈ, ਰਿਸ਼ੀ ਸੁਖਦੇਵ ਸੂਆ ਬਣ ਜਾਵੈ। ਬਣ ਮੇ ਜਾਏ ਸਮਾਧ ਲਗਾਵੈ, ਚਿੜੀ ਘੋਸਲਾ ਸੀਸ ਬਣਾਵੈ। ਬਣ ਮੇ ਹੋਈ ਆਕਾਸ਼ ਬਾਣੀ, ਨਿਗੁਰਾ ਹੈ ਸੁਖਦੇਵ ਗਿਆਨੀ। ਸੁਣ ਕਰ ਚਿੜੀ ਆਲਣਾ ਢਾਇਆ, ਮੁਨੀ ਸੁਖਦੇਵ ਕੋ ਗਿਆਨ ਕਰਾਇਆ। ਚੌਪਈ। ਪਿਤਾ ਬਿਆਸ ਕੋ ਬਿਥਾ ਸੁਣਾਈ, ਹਮਕੋ ਨਿਗੁਰਾ ਕਹੇ ਲੁਕਾਈ। ਗੁਰੂ ਹਮਾਰੇ ਤੁਮ ਬਣ ਜਾਵੋ, ਦੇਹੋ ਦੀਕਸ਼ਾ ਸਿੱਖ ਬਣਾਵੋ। ਸੁਖਦੇਵ ਕੋ ਬਿਆਸ ਬਤਾਏ, ਜਨਕ ਬਦੇਹ ਪਾਸ ਤੁਮ ਜਾਏ। ਰਾਜ ਰਿਸ਼ੀ ਹੈ ਜਨਕ ਤਿਆਗੀ, ਜਾ ਕਰ ਉਨਕੇ ਪਾਏ ਲਾਗੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਜਨਕ ਜਨਕ ਮਿਥਿਲਾਪੁਰੀ, ਚਲੇ ਗਏ ਸੁਤ ਬਿਆਸ। ਤੇਲ ਤਤੇ ਇਕ ਚਰਨ ਹੈ, ਦੂਸਰ ਭੋਗ ਵਿਲਾਸ। ਦੋਹਰਾ। ਦੇਖ ਦਸ਼ਾ ਘਬਰਾ ਗਏ, ਹੁਏ ਮੁਨੀ ਹੈਰਾਨ। ਪਿਤਾ ਬਿਆਸ ਕੋ ਆਣ ਕੇ, ਸਾਰਾ ਹਾਲ ਬਤਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸੁਖ ਮੁਨੀ ਗਏ ਜਨਕ ਦੁਆਰੇ, ਸਿੰਘ ਪੌੜਿਆ ਦ੍ਰਿਸ਼ਟੀ ਡਾਰੇ। ਤਪਤ ਕੜਾਹਾ ਤਾਤਾ ਤੇਲ, ਜਨਕ ਦਿਖਾਵੇ ਮਾਇਆ ਖੇਲ। ਪਰਬਿਰਤੀ ਨਿਰਬਿਰਤ ਏਕੋ ਥਾਈ, ਬ੍ਰਹਮ ਮਾਇਆ ਕਾ ਭੇਦ ਨ ਪਾਏ। ਨਿਰਪ ਡਿਓਢੀ ਆਗ ਲਗਾਵੈ, ਚਿੱਪੀ ਓਢਣੀ ਲੈ ਸੁਖ ਧਾਵੈ। ਚੌਪਈ। ਰਿਸ਼ੀ ਬਿਆਸ ਕੇ ਸੁਖ ਰਿਸ਼ੀ ਬਿਆਸ ਕੋ ਸੁਖ ਸੁਣਾਵੇ, ਕਹਾ ਪਿਤਾ ਜੀ ਹਮੇਂ ਫਸਾਵੇ। ਜੋਗੀ ਭੋਗੀ ਦੇਖੀ ਮਾਇਆ, ਨਾਹੀ ਮਾਨੇ ਗੁਰੂ ਮਨਾਇਆ।
ਬਿਆਸ ਕਹੇ ਸੁਤ ਤੂੰ ਅਭਿਮਾਨੀ, ਜਨਕ ਬਦੇਹੀ ਬ੍ਰਹਮ ਗਿਆਨੀ। ਉਸੀ ਪਾਜਾ ਸੁਤ ਸੁਖਦੇਵ, ਜਨਕ ਬਣੇ ਤੁਮਰਾ ਗੁਰੂਦੇਵ। ਸ਼ੰਕਰ ਹਰਿ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ। ਨਿਗੁਰੇ ਸੁਤ ਸੁਖਦੇਵ ਕੋ ਜੁਗਤੀ ਵਿਆਸ ਬਤਾਏ, ਖਿੜਕੀ ਮਹਿਲ ਮਹਾਰਾਜ ਕੀ ਬੈਠ ਹੇਠ ਤੁਮ ਜਾਏ। ਦੋਹਰਾ। ਅੰਤঃਕਰਨ ਸ਼ੁੱਧ ਹੋ ਜਬੀ ਲਏ ਆਵਾਜ਼ਾਂ ਮਾਰ, ਜਾਪ ਸ਼ਬਦ ਗੁਰ ਬਖਸ਼ ਦੇ ਕਰੇ ਪਾਰ ਮੁਰਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਬਿਆਸ ਦੇਵ ਸੋ ਜੁਗਤ ਬਤਾਈ, ਜਨਕਪੁਰੀ ਫੁਰ ਪਹੁੰਚਾ ਜਾਈ। ਖਿੜਕੀ ਨੀਚੇ ਆਸਣ ਲਾਵੈ, ਪੱਤਲ ਜੂਠੀ ਜਨਕ ਗਿਰਾਵੈ। ਬਾਰਾਂ ਬਰਸ ਜੂਠ ਪੁਆਏ, ਮਨ ਨਾਹੀ ਸੁਖਦੇਵ ਡੁਲਾਏ। ਪਰਖਾ ਸੁਖ ਕਸਵੱਟੀ ਲਾਏ, ਜਨਕ ਆਪਣੇ ਪਾਸ ਬੁਲਾਏ। ਚੌਪਈ। ਸੁਖ ਕਰੇ ਗੰਗਾ ਇਸ਼ਨਾਨ, ਜੋਗ ਬਸਨ ਤਨ ਸੂਚੇ ਪਾਣ। ਸੀਹ ਜਟਾ ਤੇ ਲਟਾ ਲੁਹਾਏ, ਸੁਰਤ ਸ਼ਬਦ ਗੁਰ ਗਿਆਨ ਕਰਾਏ। ਐਸੀ ਚਿੜੀ ਸੇ ਸੁਣ ਕਰ ਬਾਣੀ, ਸੁਖ ਹੋਏ ਬਾਲ ਬ੍ਰਹਮ ਗਿਆਨੀ। ਪੀਸ਼ਤ ਕੋ ਸੁਖ ਕਥਾ ਸੁਣਾਵੈ, ਸਾਤ ਦਿਵਸ ਮੈਂ ਮੁਕਤੀ ਪਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਬਾਰ ਦੂਸਰੀ ਗੌਰ ਜਾਂ ਸ਼ਿਵ ਕੋ ਲਿਆ ਮਨਾਏ, ਅੰਮ੍ਰਿਤ ਕਥਾ ਸ਼੍ਰੀ ਰਾਮ ਕੀ ਅੰਮ੍ਰਿਤ ਪਾਨ ਕਰਾਏ। ਦੋਹਰਾ। ਸੁਣ ਸਤੀ ਕੀ ਬੇਨਤੀ, ਸ਼ੰਕਰ ਕਥਾ ਸੁਣਾਉਣ। ਆਧੀ ਰਾਤ ਸੇ ਨੀਂਦ ਨੀਂਦ ਕੇ ਲਗੇ ਖੁਲਾਰੇ ਆਉਣ। ਦੋਹਰਾ। ਸਿੰਧ ਤਟ ਪਟ ਹਿਮ ਸੁਤਾ ਕੀਆ ਪਰ ਉਪਕਾਰ, ਆਸ ਹੋਈ ਮੱਛ ਸੁਣ ਰਹਾ ਜਲ ਚਲ ਦਿਆ ਉਧਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਪਾਰਬਤੀ ਮਨ ਇੱਛਾ ਤਾਰੀ, ਰਾਮ ਕਥਾ ਗਮੇ ਅਤੀ ਪਿਆਰੀ। ਸਤੀ ਆਜ ਜੀ ਅਰਜ ਸੁਣਾਈ, ਸ਼ੰਕਰ ਜੀ ਅਨੁਮਤੀ ਦਿਵਾਈ। ਦੇਖ ਸੁਨ ਸਮੁੰਦ ਕਿਨਾਰਾ, ਕਮਲ ਖਿਲੇ ਮਨ ਮੋਹਿਕ ਨਜ਼ਾਰਾ। ਸੀਤ ਸੁਗੰਧ ਪਵਨ ਪੂਰਵਾਈ, ਰਿਤੂ ਬਸੰਤ ਤਰਾ ਮੁਸਕਾਈ। ਚੌਪਈ। ਬਾਗਸ਼ਾਲਾ ਤਰਾ ਆਸਣ ਲਾ ਕੇ, ਬੈਠ ਗਏ ਸ਼ਿਵ ਗੌਰੀ ਆ ਕੇ। ਰਾਮ ਕਥਾ ਕਰੀ ਬਖਿਆਨ, ਦਖ ਸੁਤਾ ਸੁਣੇ ਲਾ ਕਰ ਕਾਨ। ਨੀਂਦਰ ਆਣ ਸਵਲ ਪਾਇਆ, ਕਥਾ ਛੋੜ ਕਰ ਸੋਈ ਮਾਇਆ। ਮਛ ਸੁਣੀ ਸ਼ਿਵ ਰਾਮ ਕਹਾਣੀ, ਜਲ ਥਲ ਸੇ ਨਰਦੇ ਬਦਲਾਣੀ। ਬਾਬਾ ਸ੍ਰੀ ਚੰਦਰ ਕੀ ਜੈ। ਸ਼ੰਕਰ ਸ਼ਰਣਮ। ਦੋਹਰਾ।
ਉਮਾ ਸੋਈ ਮਛ ਸੁਣ ਲਈ, ਕਥਾ ਕਰਨ ਮਹਾਦੇਵ। ਸਿੱਧ ਮਛੰਦਰ ਹੋ ਗਏ ਗੋਰਖਨਾਥ ਗੁਰੂਦੇਵ। ਚੌਪਈ। ਪਵਨ ਸੀਤ ਕਾ ਚੌਂਕਾ ਆਏ, ਪਾਰਬਤੀ ਕੋ ਨੀਂਦ ਸਤਾਏ। ਸੁੱਤਾ ਮੈਨਾ ਸੁਤਨ ਮੈਨਾ ਕੋ ਨੀਂਦਰ ਆਈ, ਕਥਾ ਸੰਪੂਰਨ ਸ਼ਿਵ ਕਰਾਈ। ਜਲ ਚਰ ਮੱਛ ਸ਼ਿਵ ਦਰਸ਼ਨ ਪਾਏ, ਅਮਰ ਕਥਾ ਸੁਣ ਨਰ ਬਣ ਜਾਏ। ਮੱਛ ਮਛੰਦਰ ਨਾਥ ਕਹਾਵੈ, ਗੁਰੂ ਗੋਰਖ ਕਾ ਗੁਰੂ ਬਣ ਜਾਵੈ। ਚੌਪਈ। ਕਾਗ ਭਸੁੰਡਨ ਰਾਮ ਕਹਾਣੀ, ਬਣਤਾ ਸੁਤ ਕੋ ਆਖ ਬਖਾਣੀ। ਗਰੜ ਰਾਮ ਕੋ ਸਰਗੁਣ ਜਾਣੈ, ਨਿਰਗੁਣ ਰਾਮ ਭਸੁੰਡ ਬਖਾਣੈ। ਨਿਰਗੁਣ ਸਰਗੁਣ ਭੇਦ ਨ ਪਾਈ, ਨਰ ਨਾਰਾਇਣ ਆਪ ਬਣ ਜਾਈ। ਕਾਗ ਭਸੁੰਡ ਕੀ ਸ਼ੰਕ ਮਿਟਾਵੇ, ਬਾਲ ਰਾਮ ਮਾਇਆ ਵਰਤਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕਾਗ ਭਸੁੰਡੀ ਰਾਮ ਕੋ ਨਾ ਮਾਨੇ ਭਗਵਾਨ, ਬਣ ਕੇ ਕਉਆ ਰਾਮ ਕੀ ਰੋਟੀ ਲੱਗਾ ਚੁਰਾਨ। ਦੋਹਰਾ। ਮਾਇਆ ਪਾਈ ਭਸੁੰਡ ਤੇ ਉੜਾ ਰੋਟੀ ਲੈ ਦੂਰ, ਬਾਲ ਰਾਮ ਪੀਛੇ ਗਏ ਕੀਆ ਦੂਰ ਗਰੂਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਰਿਸ਼ੀ ਭਸੁੰਡ ਕੀ ਉਮਰ ਲੰਬੇਰੀ, ਰਾਮ ਜਨਮ ਦੇਖਾ ਅੱਠ ਬੇਰੀ। ਰਾਮ ਅਵਧ ਹੁਆ ਅਵਤਾਰਾ, ਆਏ ਭਸੁੰਡੀ ਕਰਨ ਦੀਦਾਰਾ। ਬਾਲ ਰਾਮ ਕੇ ਦਰਸ਼ਨ ਪਾਏ, ਰਾਮ ਰੋਣੇ ਕਾ ਮਕਰ ਬਣਾਏ। ਕਾਗ ਰਿਸ਼ੀ ਕੋ ਸ਼ੰਕਾ ਹੋਈ, ਹਰਖ ਸੋਗ ਨਾ ਪ੍ਰਭ ਕੋ ਕੋਈ। ਚੌਪਈ। ਬਾਲ ਰਾਮ ਨਾਹੀ ਭਗਵਾਨ, ਪ੍ਰਭ ਰੋਣੇ ਕਾ ਨਾਹੀ ਕਾਮ। ਰਾਮ ਪ੍ਰਭੂ ਕੋ ਪਰਖੇ ਕਾਗ, ਰੋਟੀ ਲੇਕਰ ਜਾਏ ਭਾਗ। ਪਰਬਤ ਕੰਦਰਾ ਛੁਪਾ ਜਾਏ, ਬਾਲ ਰਾਮ ਵੀ ਪੀਛੇ ਆਏ। ਦੇਖ ਰਾਮ ਕੋ ਹੁਆ ਹੈਰਾਨ, ਪਾਉ ਗਿਰਾ ਰਿਸ਼ੀ ਕਾਂ ਭਗਵਾਨ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਅਮਰ ਕਥਾ ਜਿਸ ਸੁਣ ਲਈ, ਹੁਏ ਅਮਰ ਜਹਾਨ। ਸਰਬਣ ਭਗਤੀ ਰਾਮ ਕੀ, ਕਹਿਣ ਯਤੀ ਭਗਵਾਨ। ਦੋਹਰਾ। ਧਰਮ ਰਖਸ਼ਤੀ ਰਖਸ਼ਤਾ, ਕਰੇ ਵੇਦ ਬਖਿਆਨ। ਬੈਸ ਸ਼ੁਭ ਸਰਬਣ ਕੀਆ, ਲਗਾ ਧਰਮ ਕਮਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸਰਬਣ ਭਗਤੀ ਜਤੀ ਸੁਣਾਏ, ਬੈਸ ਸੁਤ ਸੁਣ ਧਰਮ ਕਮਾਏ। ਏਕ ਗਾਉ ਮੈਂ ਬੈਸ ਬਿਰਾਜੇ, ਉੱਪਰ ਖੱਟੀ ਸੁਤ ਬਿਰਾਜੇ।
ਬੈਸ ਰੋਜ਼ ਸੰਗਤ ਮੇਂ ਜਾਵੈ, ਸੰਤ ਕਥਾ ਨੇ ਸੁਣ ਕਰ ਆਵੈ। ਕਹਾਂ ਬੇਟਾ ਜੇ ਗਾਹਕ ਆਏ, ਹਮਕੋ ਲੀਜੇ ਜਦੇ ਬੁਲਾਏ। ਚੌਪਈ। ਏਕ ਰੋਜ਼ ਵੱਡਾ ਗਾਹਕ ਆਏ, ਬੈ ਬੇਟਾ ਉਸੇ ਹਾਟ ਬਿਠਾਏ। ਲੜਕਾ ਜਲਦੀ ਸਤਸੰਗ ਜਾਵੈ, ਸਾਧੂ ਬਾਣੀ ਕਾਨ ਮੇ ਆਵੈ। ਸੰਤ ਬੈਸ ਕਾ ਧਰਮ ਬਤਾਏ, ਗਊ ਗਰੀਬ ਕੀ ਸੇਵ ਕਮਾਏ। ਸੁਣੀ ਬਾਲ ਨੇ ਪਾਵਨ ਬਾਣੀ, ਗਊ ਕੀ ਸੇਵਾ ਮੋਕਸ਼ ਦਾਇਣੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸ੍ਰੀ ਚੰਦਰ ਕੇ ਸੰਗ ਤੇ ਸੁਣੀਏ ਧਿਆਨ ਲਗਾਏ, ਸੁਣਨਾ ਮੰਨਣਾ ਭਉ ਕਰ, ਧਰਮ ਕਾ ਕਰਮ ਕਮਾਏ। ਦੋਹਰਾ। ਬਾਲਕ ਪਿਤਾ ਬੁਲਾਈ ਕੇ ਵਾਪਸ ਖੱਟੀ ਆਏ, ਗੇਹੂੰ ਗਾਏਂ ਖਾ ਰਹੀ, ਲੜਕਾ ਨਾਹੀ ਹਟਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਵਾਪਸ ਖੱਟੀ ਬਾਲਕ ਆਵੈ, ਗਾਏਂ ਆਗੇ ਗੇਹੂੰ ਖਾਵੈ। ਬਹਿ ਧਰਮ ਸੁਣ ਬਾਲਕ ਆਇਆ, ਗਊ ਮਾਤਾ ਕੋ ਨਹੀਂ ਹਟਾਇਆ। ਬਹਿ ਜਦੇ ਹਾਟੀ ਪਰ ਆਏ, ਵੇਖ ਗਊ ਕੋ ਅਤਿ ਘਬਰਾਏ। ਬੈਸ ਕਹੇ ਸੁਤ ਗਾਇ ਹਟਾਵੋ, ਲੇਕਰ ਡੰਡਾ ਦੂਰ ਭਜਾਵੋ। ਚੌਪਈ। ਸੰਤ ਬਚਨ ਸੁਤ ਮਨ ਲਗਾਵੈ, ਪਿਤਾ ਕਹੇ ਨਾ ਗਊ ਹਟਾਵੈ। ਆਗੇ ਪਿਤਾ ਕੋ ਗਿਆਨ ਕਰਾਏ, ਸਤਸੰਗ ਵਾਲੀ ਕਥਾ ਸੁਣਾਏ। ਧਰਮ ਵੈਸ਼ ਕਾ ਗਊ ਬਚਾਣਾ, ਦਇਆ ਗਰੀਬਾਂ ਪਰ ਕਰਾਣਾ। ਪਿਤਾ ਪੂਤ ਪਰ ਕੋ ਚੜਾਏ, ਪੀਟ ਪੀਟ ਕਰ ਕਰੋ ਕੜਾਏ। ਸ਼ੰਕਰ ਹਰਿ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ। ਕ੍ਰੋਧ ਬੈਸ ਕੋ ਆ ਗਿਆ, ਸੁਣ ਕਰ ਸੁਤ ਗਿਆਨ। ਦੇਸ਼ ਨਿਕਾਲਾ ਦੇ ਦਿਆ, ਛੋਡਾ ਸੁਤ ਮਕਾਨ। ਚੌਪਈ। ਬੈਸ ਬਾਲਕਾ ਆਗਿਆਕਾਰੀ, ਕਰੋ ਜਾਣ ਕੀ ਕਰੀ ਤਿਆਰੀ। ਛੋੜ ਗ੍ਰਾਮ ਦੁਰਾਡੇ ਜਾਏ, ਬੀਚ ਪੰਧ ਮੇ ਸ਼ੋਰ ਸੁਣਾਏ। ਸਾਮ ਡੱਡੂ ਕੋ ਮੁਖ ਮੇ ਪਾਵੈ, ਮੇਂਢਕ ਰਕਸ਼ਾ ਲਈ ਚਲਾਵੈ। ਦਇਆ ਬਾਲ ਕੇ ਮਨ ਮੇ ਆਏ, ਸਾਮ ਤੇ ਦਾਦਰ ਲਿਆ ਬਚਾਏ।